ਕਰੋ ਸ਼ੁਰੂ। ਚੇਅਰਮੈਨ ਸਾਹਿਬ, ਅੱਜ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਦਾ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਉਮੀਦਵਾਰ ਦਾ ਇੱਥੇ ਪੰਨੀ ਵਾਲੇ ਫੱਤੇ ਦਫ਼ਤਰ ਖੋਲ੍ਹਿਆ ਹੈ, ਇਹਦੇ ਨਾਲ ਤੁਸੀਂ ਕਿੰਨੇ ਪਿੰਡ ਅਟੈਚ ਕੀਤੇ ਆ?
ਅਟੈਚ ਤੇ ਪਿੰਡ ਸਾਡੇ ਕੋਲੇ ਇੱਥੇ ਹੈਗੇ ਹੀ ਆ 10-12 ਪਿੰਡ।
ਅੱਛਾ।
ਸਰਾਵਾਂ ਦੇ ਜਿੰਨੇ ਪਿੰਡ ਨੇ ਸਾਰੇ ਇੱਥੇ ਨੇੜੇ ਤੇੜੇ ਵਾਲੇ ਸਾਰੇ, ਇੱਥੇ ਚੌਂਕ ਬਣ ਗਿਆ ਸਾਡਾ, ਬਹੁਤ ਵਧੀਆ ਹੈ, ਟਿਕਾਣੇ ਤੇ ਆਈ ਸਾਡੇ ਪਿੰਡ।
ਸਰਾਵਾਂ ਜੈਲ ਦੇ ਸਾਰੇ ਪਿੰਡ ਨਾਲ ਮਤਲਬ ਇੱਥੇ ਹੁਣ?
ਤਕਰੀਬਨ ਹੀ ਹੈਗੇ ਹੀ ਆ ਜੀ ਇੱਥੇ ਸਾਰੇ।
ਹੈਗੇ।
ਹਾਂਜੀ।
ਹਾਂਜੀ।
ਚੇਅਰਮੈਨ ਸਾਹਿਬ, ਦਫ਼ਤਰ ਦਾ ਉਦਘਾਟਨ ਤੁਸੀਂ ਬਹੁਤ ਲੇਟ ਕਰੀ ਜਾਂਦੇ ਹੋ, ਕਾਫੀ ਟਾਈਮਾਂ ਦਾ ਪਹਿਲਾਂ ਦਾ ਭਰਿਆ ਹੋਇਆ ਹੈ। ਇਹ ਕੀ ਕਾਰਨ ਹੈ ਤੁਹਾਡਾ ਇਹਨਾਂ ਚੋਣ ਦਫ਼ਤਰ ਬਿਲਕੁਲ ਲੇਟ ਬਣਨ ਦਾ ਜੀ?
ਕੰਮ ਦੇ ਦਿਨ ਸੀ, ਵਾਢੀਆਂ ਦੇ ਦਿਨ ਸੀ, ਸਾਰੇ ਭੈਣ ਭਰਾ ਜਿਹੜੇ ਉਧਰ ਲੱਗੇ ਸੀ, ਕਿਸੇ ਨੇ ਤੂੜੀ ਲਿੰਮਣੀ, ਕਿਸੇ ਨੇ ਦਾਣੇ ਸਾਂਭਣੇ, ਉਹਦਾ ਕਰਕੇ ਥੋੜ੍ਹਾ ਲੇਟ ਹੋ ਗਿਆ, ਪਰ ਕੋਈ ਲੇਟ ਨਹੀਂ ਹੈਗਾ ਹਲੇ। ਬਹੁਤ ਹਲੇ 12-13 ਦਿਨ ਪਏ ਨੇ, ਅਸੀਂ ਇੰਨੇ ਦਿਨਾਂ 'ਚ ਬਹੁਤ ਵਧੀਆ ਕੰਮ ਸੰਭਾਲ ਲਾਂਗੇ।
ਪਿੰਡਾਂ ਦੇ ਵਿੱਚ ਤੁਹਾਡੀ ਮੁਹਿੰਮ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈ?
ਸਾਨੂੰ ਤਾਂ ਐਂ ਜਾਪਦਾ ਜਿਵੇਂ 22 ਦੇ ਇਲੈਕਸ਼ਨ ਨਾਲੋਂ ਵੀ ਐਤਕੀਂ ਸਾਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ।
ਤੁਸੀਂ ਆਪਣਾ ਮੁਕਾਬਲਾ, ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਦਾ ਮੁਕਾਬਲਾ ਕਿਹਦੇ ਨਾਲ ਤੁਸੀਂ ਕਾਂਗਰਸ ਨਾਲ ਮੰਨਦੇ ਹੋ, ਅਕਾਲੀ ਦਲ ਨਾਲ ਮੰਨਦੇ ਹੋ ਜਾਂ ਬੀਜੇਪੀ ਨਾਲ ਮੰਨਦੇ ਹੋ, ਕਿਹਦੇ ਨਾਲ ਮੰਨਦੇ ਹੋ ਤੁਸੀਂ?
ਸਾਡਾ ਤਾਂ ਮੁਕਾਬਲਾ ਮੈਨੂੰ ਜਾਪਦਾ ਕਿਸੇ ਨਾਲ ਨਹੀਂ, ਅਸੀਂ ਤਾਂ ਪਹਿਲੇ ਨੰਬਰ ਤੇ ਜਾਵਾਂਗੇ, ਸਾਨੂੰ ਜਿਵੇਂ ਲੱਗਦਾ ਹੈ ਜੀ। ਬਹੁਤ ਸਾਡੇ ਸਾਥ ਭੈਣ ਭਰਾ ਦੇ ਰਹੇ ਨੇ, ਜਿਹੜੇ ਅਕਾਲੀ ਦਲ ਦੇ ਇੰਨੇ ਛੱਡ ਛੱਡ ਕੇ ਵੱਡੇ ਵੱਡੇ ਜਿਹੜੇ ਸਾਡੇ ਨਾਲ ਆ ਰਹੇ ਨੇ, ਸਾਨੂੰ ਇਸ ਜਾਪਦਾ ਵੀ ਸਾਡਾ ਮੁਕਾਬਲਾ ਕੋਈ
ਕਿੰਨੀਆਂ ਸੀਟਾਂ ਆਉਣ ਦੀ ਸੰਭਾਵਨਾ ਜੀ ਤੁਹਾਨੂੰ?
ਅਸੀਂ ਤਾਂ 13 ਦੀਆਂ 13 ਹੀ ਆਹਨੇ ਜੀ, ਮਹਾਰਾਜ ਕਿਰਪਾ ਕਰੂਗਾ, ਬਾਬਾ ਨਾਨਕ 13 ਦੀਆਂ 13 ਹੀ ਸੀਟਾਂ ਦੇਗਾ ਜੀ।
ਤੁਸੀਂ ਲੋਕਾਂ 'ਚ ਜਾਂਦੇ ਹੋ, ਕਿਹੜੇ ਕਿਹੜੇ ਮੁੱਦੇ ਲੈ ਕੇ ਜਾਂਦੇ ਹੋ ਵੀ ਆਮ ਆਦਮੀ ਪਾਰਟੀ ਨੇ ਆਹ ਆਹ ਕੰਮ ਕੀਤੇ ਆ?
ਮੁੱਦੇ ਸਭ ਤੋਂ ਪਹਿਲੋਂ ਤੇ ਜਿਹੜੀਆਂ ਨੌਕਰੀਆਂ ਦਾ ਹੈ, ਸਭ ਤੋਂ ਪਹਿਲੋਂ ਤੇ ਉਹ ਹੀ ਹੈ ਜੀ, ਸਭ ਤੋਂ ਮਗਰੋਂ ਦਿੰਦੇ ਸੀ, ਜਿਹੜੀਆਂ ਮਾਨ ਸਾਹਿਬ ਨੇ ਸਭ ਤੋਂ ਪਹਿਲੋਂ ਨੌਕਰੀਆਂ ਦਿੱਤੀਆਂ ਨੇ। ਜੋ ਸੜਕਾਂ, ਜੋ ਵੀ ਕੁਛ ਬਹੁਤ ਵਧੀਆ ਕੀਤਾ, ਜਿਹੜਾ ਕੰਮ ਕੀਤਾ ਹੈ, ਬਿਜਲੀ ਫ੍ਰੀ ਕਰ ਦਿੱਤੀ ਜਨਤਾ ਦੀ। ਹੁਣ ਗਾਂਹ ਦੂਜੇ ਕੰਮ ਜਿਹੜੇ ਕੀਤੇ ਨੇ ਉਹ ਵੀ ਕਰਾਂਗੇ। ਜਿਹੜੀਆਂ ਝੋਨੇ ਦੀਆਂ ਲਾਈਟ ਜਿਹੜੀ ਦਿਨੇ ਦਿੱਤੀ ਆ ਜ਼ਿਮੀਂਦਾਰ ਨੂੰ, ਗਰੀਬਾਂ ਨੂੰ, ਸਭ ਨੂੰ ਰਾਤ ਪਾਣੀ ਨਹੀਂ ਲਾਉਣਾ ਪੈਂਦਾ।
ਨੌਕਰੀਆਂ 43,000 ਦਿੱਤੀਆਂ, ਕੋਈ ਪੈਸਾ ਪੂਸਾ ਵੀ ਚੱਲਿਆ?
ਨਾ ਜੀ, ਪੈਸਾ ਤੇ ਕੋਈ ਦੱਸੇ ਆਣ ਕੇ।
ਆਪਣੇ ਪਹਿਲਾਂ 30 ਕਿਲੋ ਕਣਕ ਆਉਂਦੀ ਹੁੰਦੀ ਸੀਗੀ ਡਿਪੂਆਂ ਤੇ, ਉਸ ਤੋਂ ਬਾਅਦ 15 ਕਿਲੋ ਕਣਕ ਕਰਤੀ।
ਹਾਂਜੀ।
ਹੁਣ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ 5 ਕਿਲੋ ਆਟਾ ਕਰਤਾ ਜਿਹੜਾ।
ਇਹ ਤਾਂ ਸੈਂਟਰ ਗਵਰਨਮੈਂਟ ਦਾ ਕੰਮ ਹੈ ਨਾ ਜੀ। ਚਲੋ ਜੇ ਆਪਾਂ ਕੀ ਆ ਲੈ ਕੇ ਮੋਰਚਾ ਜਿੱਤ ਗਏ ਤੇ ਉੱਥੇ ਹੀ ਫੇਰ ਲੈ ਆਵਾਂਗੇ, ਉਦੋਂ ਵੱਧ ਭਾਵੇਂ ਦਈਏ, ਘੱਟ ਨਹੀਂ ਦਿੰਦੇ।
ਠੀਕ ਹੈ ਜੀ, ਮਿਹਰਬਾਨੀ।
ਹਾਂਜੀ ਹਾਂਜੀ।